ਸ਼ਿੰਦਾ ਜੀ, ਕੀ ਹਾਲ ਨੇ?
ਠੀਕ ਨੇ ਜੀ।
ਨਰਮਾ ਕਿਵੇਂ ਚੁਗ ਰਹੇ?
ਨਰਮਾ ਤਾਂ ਭਾਊ ਠੀਕ ਹੀ ਚੁਗ ਰਿਹਾ। ਮੇਰਾ ਕੱਛਾ ਦੇਖ ਲੈ, ਪਹਿਲਾਂ ਤਾਂ ਕੱਛਾ ਨਹੀਂ ਪਾਇਆ ਸੀ, ਪੈਂਟ ਪਾਈ ਸੀਗੀ, ਅੱਜ ਕੱਲ੍ਹ ਕੱਛੇ ਰਹਿ ਗਏ।
ਅੱਛਾ।
ਪੁੱਛ ਨਾ ਜੇ ਮੇਰੀ ਕੱਲ੍ਹ ਨੂੰ ਸ਼ਰਟ ਵੀ ਕੋਈ ਲਾਹ ਕੇ ਲੈ ਗਿਆ ਤੇ ਮੈਂ ਕੀ ਕਰੂੰ ਇੱਥੇ ਭਾਊ? ਆਹੀ ਇੱਕ ਵਰਦੀ ਲਿਆਇਆ ਮੈਂ ਨਰਮਾ ਚੁਗਣ ਨੂੰ। ਆਹ ਇੱਕ ਨਰਮਾ ਹੀ ਮਾੜਾ ਆ ਗਿਆ ਜੀ, ਨਰਮਾ ਨਾ ਮਾੜਾ ਹੁੰਦਾ, ਕੀ ਪਤਾ ਨਵੇਂ ਹੀ ਲੈ ਆਉਂਦੇ।
ਯਾਰ ਭਾਊ, ਨਰਮਾ ਤਾਂ ਠੀਕ ਹੈ, ਮੈਨੂੰ ਲੱਗਦਾ ਤੇਰੀ ਨੀਤ ਹੀ ਮਾੜੀ ਹੈ।
ਭਾਊ ਪੁੱਛ ਹੀ ਨਾ ਤੂੰ, ਅੱਜ ਕੱਲ੍ਹ ਚੁਗਣ ਵਾਲੇ 'ਚ ਕੀ ਹੋਇਆ ਖੜਾ। ਅੱਜ ਕੱਲ੍ਹ ਰੇ ਸਵੇਰੇ ਕਣਕ ਤੈਨੂੰ ਪਤਾ ਖਰਾਬ ਹੋ ਰਹੀ ਹੈ।
ਬਾਈ, ਤੁਸੀਂ ਵੇਖ ਕੇ ਮੁਕਾਣਾ ਸੀ ਨਰਮਾ।
ਵੇਖ ਕੇ ਕੀ ਮੁਕਾਉਣਾ ਸੀ ਯਾਰ, ਇਹ ਜੇ ਸਾਡਾ ਬੰਦਾ ਲੱਗਿਆ ਮੈਨੂੰ।
ਬੰਦਾ ਕਿਹੜਾ? ਕਿਹਨੇ ਮੁਕਾਇਆ ਨਰਮਾ?
ਉਹ ਦੀਪੂ ਨੇ ਨਰਮਾ ਮੁਕਾਇਆ ਯਾਰ, ਦਿਸਦਾ ਵੀ ਘੱਟ ਆ ਵਿਚਾਰੇ ਨੂੰ ਸੁੱਖ ਨਾਲ।
ਅੱਛਾ।
ਦੂਰੋਂ ਜ਼ਿਆਦਾ ਦਿਸਦਾ, ਨੇੜੋਂ ਘੱਟ ਦਿਸਦਾ।
ਅੱਛਾ, ਦੀਪੂ ਕੌਣ ਹੈਗਾ?
ਦੀਪੂ ਆਹੀ ਮੇਰਾ ਭਰਾ।
ਠੀਕ ਹੈ ਵੀਰੇ।
ਇਹ ਤੂੰ ਪੁੱਛ ਨਾ, ਇਹਨੇ ਬੜਾ ਚੰਦ ਚਾੜ੍ਹਿਆ।
ਚੱਲ ਠੀਕ ਹੈ ਵੀਰੇ, ਮਿਹਰਬਾਨੀ ਇੰਨੀ ਗੱਲ ਸੁਣਾਉਣ ਵਾਸਤੇ।
ਠੀਕ।
Okay, bye. ਹਾਂ, ਇੰਨੀ ਵੀਡੀਓ ਬਣਾ।